ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨਾ ਚਾਹੀਦਾ। ਸਾਡੀ ਮੰਗ ਹੋਰ ਜ਼ਿਆਦਾ ਜ਼ੋਰ ਫੜਦੀ ਆ, ਸਾਡੀ ਮੰਗ ਦੀ ਵਾਜਬੀਅਤ ਹੋਰ ਜ਼ਿਆਦਾ ਵੱਧ ਜਾਂਦੀ ਆ ਜਦੋਂ ਕਾਰਪੋਰੇਟ ਦੇ ਕਰਜ਼ੇ ਜਿਹੜੇ ਆ ਵੱਟੇ ਖੱਤੇ ਪਾਏ ਜਾਂਦੇ ਆ, ਐਨ ਪੀ ਏ ਦੇ ਨਾਂ ਤੇ ਮਾਫ ਕੀਤੇ ਜਾਂਦੇ ਆ। ਜਿਵੇਂ ਚੌਦਾਂ ਲੱਖ ਸਤਵੰਜਾ ਹਜ਼ਾਰ ਕਰੋੜ ਦੇ ਕਰਜ਼ੇ ਬਾਰੇ ਪਹਿਲੋਂ ਗੱਲਾਂ ਸੀ, ਹੁਣ ਫੇਰ ਲੇਟੈਸਟ ਕਰਜ਼ਾ ਉਹਨਾਂ ਨੇ ਮਾਫ ਕੀਤਾ ਕਾਰਪੋਰੇਟ ਦਾ। ਠੀਕ ਹੈ ਜੀ। ਇਸ ਕਰਕੇ ਕਿਉਂਕਿ ਕਰਜ਼ੇ ਕਰਕੇ ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈਗਾ ਔਰ ਕਰਜ਼ਾ ਮਾਫੀ ਕਿਸਾਨਾਂ ਮਜ਼ਦੂਰਾਂ ਦੀ ਹੋਣੀ ਚਾਹੀਦੀ ਆ। ਇਸ ਤਰੀਕੇ ਨਾਲ ਮਜ਼ਦੂਰ ਭਰਾਵਾਂ ਨੂੰ ਨਰੇਗਾ ਦੋ ਸੌ ਦਿਨ, ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਲਖੀਮਪੁਰ ਖੀਰੀ ਦਾ ਇਨਸਾਫ ਹਜੇ ਤੱਕ ਨਹੀਂ ਮਿਲਿਆ ਹੈਗਾ। ਔਰ ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਨੂੰ, ਲਗਭਗ ਉਹਨਾਂ ਦੀ ਬਰਸੀ ਆ ਜਾਣੀ, ਸਾਲ ਹੋ ਜਾਣਾ ਵਾ, ਖਨੌਰੀ ਬਾਰਡਰ ਤੇ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ, ਜਿਹੜੇ ਖੂਨ ਨਾਲ ਭਾਜਪਾ ਨੇ ਹੱਥ ਰੰਗੇ ਆ, ਉਹ ਸਰਕਾਰ ਅਜੇ ਤੱਕ ਸਾਨੂੰ ਉਹਦਾ ਇਨਸਾਫ ਨਹੀਂ ਦੇ ਸਕੀ। ਸੋ ਇਹ ਫਸਲੀ ਬੀਮਾ ਯੋਜਨਾ, ਇਹ ਜਿਹੜੀਆਂ ਬਾਰਾਂ ਮੰਗਾਂ ਸੀ ਉਹਨੂੰ ਲੈ ਕੇ ਅੰਦੋਲਨ ਚੱਲ ਰਿਹਾ। ਮੈਂ ਕਿਹਾ ਸੀ ਜਿਹੜਾ ਨਿਸ਼ਾਨਾ ਲੈ ਕੇ ਤੁਰੇ ਸੀ, ਜਿਹੜਾ ਸਾਡੇ ਸਾਹਮਣੇ ਮਿਸ਼ਨ ਸੀ, ਉਹ ਡੋਲਿਆ ਨਹੀਂ ਹੈ ਇੱਕ ਸਾਲ ਬਾਅਦ ਵੀ, ਉਸ ਮਿਸ਼ਨ ਤੇ ਖੜੇ ਹੈਗੇ ਆ। ਔਰ ਇਹਨੂੰ ਪੂਰਾ ਕਰਨ ਵਾਸਤੇ ਲੋੜ ਪਈ ਤਾਂ ਜੇ ਮੋਦੀ ਸਰਕਾਰ ਨੇ ਮਜਬੂਰ ਕੀਤਾ, ਅਗਲੇ ਸਾਲ ਵੀ ਇਸੇ ਤਰ੍ਹਾਂ ਜਥਾ ਆਊਗਾ, ਨਾ ਅੱਕਾਂਗੇ ਤੇ ਨਾ ਥੱਕਾਂਗੇ। ਇਹਦੇ ਨਾਲੋਂ ਚੰਗਾ ਹੈਗਾ ਵੀ ਵਧੀਆ ਫੈਸਲਾ ਕਰੇ ਸਰਕਾਰ ਔਰ ਮਸਲੇ ਦਾ ਹੱਲ ਕਰੇ ਜੋ ਅਸੀਂ ਚਾਹੁੰਦੇ ਹੈਗੇ ਆ। ਜਿੱਥੋਂ ਤੱਕ ਸੀਗਾ ਵੀ ਸਰਕਾਰ ਦੀਆਂ ਏਜੰਸੀਆਂ, ਸਰਕਾਰ ਲਗਾਤਾਰ ਸਰਗਰਮ ਆ ਕਿਸਾਨਾਂ ਵਿੱਚ ਫੁੱਟ ਪਾਉਣ ਵਾਸਤੇ। ਇਹ ਤੋਂ ਅਗਾਂਹ ਏਜੰਸੀਆਂ, ਜਦੋਂ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਇਹ ਪੂਰੇ ਸਿਰੇ ਤੇ ਜਾ ਰਿਹਾ, ਤੁਸੀਂ ਅੰਮ੍ਰਿਤਸਰ ਦੀ ਘਟਨਾ ਨੂੰ ਧਿਆਨ ਵਿੱਚ ਰੱਖ ਲਿਓ। ਵਜ੍ਹਾ ਕਿਉਂ? ਕਿਉਂਕਿ ਅੰਦੋਲਨ ਹੁਣ ਸਮਾਜਿਕ ਬਣ ਗਿਆ, ਕਿਸਾਨਾਂ ਮਜ਼ਦੂਰਾਂ ਦਾ ਨਹੀਂ ਰਿਹਾ ਦੇਸ਼ ਲੈਵਲ ਤੇ ਵੀ। ਕਿਉਂਕਿ ਅਸੀਂ ਗੱਲ ਲੈ ਕੇ ਜਾਏ, ਸਾਡੀਆਂ ਮੰਗਾਂ ਛੱਡ ਦਿਓ, ਕਿਸਾਨ ਦੇਸ਼ ਦਾ ਮਜ਼ਦੂਰ ਸਮਾਜਿਕ ਲੜਾਈ ਲੜ ਰਿਹਾ। ਅਸੀਂ ਜਦੋਂ ਆਪਣੇ ਦੁਕਾਨਦਾਰਾਂ ਨੂੰ ਕਿਹਾ, ਛੋਟਿਆਂ ਨੂੰ, ਭਾਈ ਵੀ ਆਹ ਵੇਖੋ ਜਿਹੜੇ ਵੱਡੇ ਸ਼ਾਪਿੰਗ ਮਾਲ ਬਣ ਗਏ ਆ, ਇਹਨਾਂ ਤੁਹਾਡੀ ਦੁਕਾਨਦਾਰੀ ਖਾ ਜਾਣੀ ਹੈ। ਅਸੀਂ ਤਾਂ ਛੱਬੀ ਜਨਵਰੀ ਨੂੰ ਉਤਰ ਗਏ। ਔਰ ਅੱਜ ਤੁਸੀਂ ਡੇਟਾ ਕੱਢੋ ਆਪਣੇ ਮੋਬਾਈਲਾਂ ਤੇ, ਜਿਹੜੀ ਜ਼ੈਪਟੋ ਵਾ ਜਾਂ ਬਲਿੰਕਿਟ ਆ, ਇਹਦੀ ਆਨਲਾਈਨ ਆਟੇ ਦੀ ਵਿਕਰੀ ਕਿੰਨੀ ਹੈ ਭਲਾ?
ਇੱਕ ਸ਼ਹਿਰਾਂ ਦਾ ਹਜੇ ਪਿੰਡਾਂ ਵਾਲੇ ਗਾਹਕ ਪਿੰਡ ਦੀਆਂ ਦੁਕਾਨਾਂ ਛੋਟੀਆਂ ਤੋਂ ਆਸ ਰਾਸ਼ਨ ਲੈਂਦੇ। ਸਾਡੇ ਕਿਸਾਨ ਤਾਂ ਚਲੋ ਸਾਡੇ ਕੋਲ ਹੈਗਾ, ਜਿਹੜਾ ਸ਼ਹਿਰੀ ਗਾਹਕ ਆ ਉਹ ਜ਼ਿਆਦਾਤਰ ਵਪਾਰ ਆਨਲਾਈਨ ਕਰ ਰਿਹਾ। ਅੱਜ ਅਸੀਂ ਕਹਿੰਦੇ ਚਾਹੁੰਦੇ ਆ ਵੀ ਜੇ ਤੁਸੀਂ ਕਾਰਪੋਰੇਟ ਦਾ ਵਪਾਰ ਕਰੋਗੇ, ਤੁਹਾਡੇ ਦੇਸ਼ ਦੀ, ਤੁਹਾਡੇ ਪੰਜਾਬ ਦੀ ਸਾਰੀ ਛੋਟੀ ਦੁਕਾਨਦਾਰੀ, ਰੇਹੜੀ ਫੜ੍ਹੀ ਵਾਲੇ ਮਾਰੇ ਜਾਣੇ ਲੱਗਾ। ਅੱਜ ਛੋਟੇ ਵਪਾਰੀਆਂ ਦੀ, ਛੋਟੇ ਕਾਰੋਬਾਰੀਆਂ ਦੀ ਲੜਾਈ ਕੋਈ ਪਾਰਟੀ ਨਹੀਂ ਲੜ ਰਹੀ। ਆ ਦੇਸ਼ ਦਾ ਕਿਸਾਨ ਮਜ਼ਦੂਰ ਲੜ ਰਿਹਾ ਵੀ ਤੁਹਾਡੇ ਤੇ ਵੀ ਕਾਰਪੋਰੇਟ ਦਾ ਹਮਲਾ, ਸਾਡੀ ਖੇਤੀ ਮੰਡੀ ਤੇ ਵੀ ਕਾਰਪੋਰੇਟ ਦਾ ਹਮਲਾ, ਜਿਹੜੇ ਮਜ਼ਦੂਰਾਂ ਦੇ ਲਾ ਕਾਨੂੰਨ ਆ ਉਹਨਾਂ ਤੇ ਵੀ ਕਾਰਪੋਰੇਟ ਦਾ ਹਮਲਾ, ਨੌਜਵਾਨ ਬੇਰੁਜ਼ਗਾਰ ਆ, ਨਸ਼ਈ ਆ, ਉੱਤੇ ਵੀ ਕਾਰਪੋਰੇਟ ਦਾ ਹਮਲਾ। ਤੇ ਸਮਾਜਿਕ ਏਕਤਾ ਵਿੱਚ ਵੱਜ ਗਿਆ ਹੈ ਅੰਦੋਲਨ। ਇੱਕ ਸਮਾਜਿਕ ਏਕਤਾ ਦਿਖੀ ਤੀਹ ਦੇ ਪੰਜਾਬ ਬੰਦ ਦੇ ਵਿੱਚ, ਔਰ ਉਹ ਸਮਾਜਿਕ ਏਕਤਾ ਨੂੰ ਤੋੜਨਾ ਚਾਹੁੰਦੇ ਆ ਵੀ ਦੁਕਾਨਦਾਰ ਵੀ ਇਕੱਠੇ ਹੋ ਗਏ, ਕਿਸਾਨ ਵੀ ਹੋ ਗਏ, ਮਜ਼ਦੂਰ ਵੀ ਰਲ ਗਿਆ, ਮੁਲਾਜ਼ਮ ਵੀ ਆ ਗਿਆ ਨਾਲ। ਤਾਂ ਫਿਰ ਉਹਨਾਂ ਨੇ ਬਾਬਾ ਸਾਹਿਬ ਦੇ ਬੁੱਤ ਨੂੰ ਸ਼ਰਾਰਤੀ ਘੱਲ ਕੇ ਤੁੜਵਾਇਆ, ਇਹ ਦੂਰੀ ਵਧਾਉਣ ਦਾ। ਯਾਨੀ ਇਸ ਕਿਸਮ ਦੇ ਕਾਰੇ ਹੋਰ ਵੀ ਦੇਸ਼ ਪੱਧਰ ਤੇ ਹੋ ਜਾਣੇ। ਮੈਂ ਹਮੇਸ਼ਾ ਅਪੀਲ ਅੱਜ ਵੀ ਕਹਿੰਦਾ ਆਪਣੇ ਧਾਰਮਿਕ ਆਗੂਆਂ ਨੂੰ, ਸਾਰੇ ਧਾਰਮਿਕ ਆਗੂਆਂ ਨੂੰ, ਪੰਜਾਬ ਨੇ ਇਹੋ ਜਿਹੀਆਂ ਘਟਨਾਵਾਂ ਦਾ ਬੜਾ ਸੰਤਾਪ ਭੋਗਿਆ ਵਾ। ਇਹ ਜਿੱਡਾ ਵੱਡਾ ਅੰਦੋਲਨ ਬਣ ਗਿਆ, ਇਹੋ ਜਿਹੀਆਂ ਘਟਨਾਵਾਂ ਵਾਪਰ ਸਕਦੀਆਂ। ਲੋਕ ਵੀ ਸੁਚੇਤ ਹੋਣ। ਅਸੀਂ ਸਰਕਾਰਾਂ ਨੂੰ ਪਹਿਲਾਂ ਸੁਚੇਤ ਕਰ ਰਹੇ ਹਾਂ ਵੀ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਵੇ। ਜਦੋਂ ਅੰਦੋਲਨ ਤੇਜ਼ ਹੁੰਦਾ ਲੋਕਾਂ ਦੇ ਜਨ ਤੇ, ਉਦੋਂ ਕੋਈ ਨਾ ਕੋਈ ਗੱਲ ਆਉਂਦੀ ਹੈਗੀ ਹੈ। ਇਸ ਤਰੀਕੇ ਨਾਲ ਕੁੰਭ ਦੇ ਮੇਲੇ ਵਿੱਚ ਜਿਹੜੇ ਆਪਣੇ ਭਗਦੜ ਮਚਣਾ, ਤੀਹ ਤੋਂ ਪਲੱਸ ਨੇ, ਅੱਡ ਅੱਡ ਮੀਡੀਆ ਦੀਆਂ ਰਿਪੋਰਟਾਂ ਨੇ, ਬਹੁਤ ਸਾਰੇ ਜਿਹੜੇ ਸ਼ਰਧਾਲੂ ਉੱਥੇ ਮਾਰੇ ਗਏ। ਅਸੀਂ ਦੋਵਾਂ ਫੋਰਮਾਂ ਵੱਲੋਂ ਦੁੱਖ ਸਾਂਝਾ ਕਰਦੇ ਉਹਨਾਂ ਪਰਿਵਾਰਾਂ ਦੇ ਨਾਲ, ਸੰਵੇਦਨਾ ਸਾਡੀ ਉਹਨਾਂ ਦੇ ਨਾਲ। ਔਰ ਇਹਦਾ ਇੱਥੇ ਸਵਾਲ ਵੀ ਖੜੇ ਹੁੰਦੇ ਆ ਵੀ ਹੁਣ ਇਹ ਘਟਨਾ ਜਦੋਂ ਐਡਾ ਵੱਡਾ ਮੇਲਾ 'ਚ ਕੋਈ ਰੌਲਾ ਨਹੀਂ, ਬਹੁਤ ਵੱਡਾ, ਕਰੋੜਾਂ ਲੋਕ ਜਾਂਦੇ ਆ, ਅਸੀਂ ਕਹਿੰਦੇ ਸਰਕਾਰ ਨੇ ਪ੍ਰਬੰਧ ਕੀਤੇ ਸੀ, ਬਹੁਤ ਵਧੀਆ ਚੱਲਿਆ, ਇਹ ਕੀ ਹੋ ਗਿਆ? ਇਹ ਜਾਂਚ ਦਾ ਵਿਸ਼ਾ, ਮੈਂ ਕੋਈ ਇਲਜ਼ਾਮ ਨਹੀਂ ਲਾਉਂਦਾ। ਸਾਡੇ ਸ਼ੰਕੇ ਆ ਵੀ ਕੌਣ ਆ ਪਿੱਛੇ ਦੇ, ਜਾਣਕਾਰੀ ਇਹਦੀ ਇਹਦੀ ਕਰੋ, ਜਾਂਚ ਕਰੋ ਔਰ ਤੱਥ ਸਾਹਮਣੇ ਦੇਸ਼ ਦੇ ਲੈ ਕੇ ਆਓ ਵੀ ਕੌਣ ਜ਼ਿੰਮੇਵਾਰ ਨੇ, ਕਿਉਂ ਐ ਹੋਇਆ ਹੈਗਾ। ਇਹ ਨਹੀਂ ਹੋਣਾ ਚਾਹੀਦਾ। ਡਬਲ ਇੰਜਨ ਵਾਲੀ ਸਰਕਾਰ ਆ, ਮਗਰ ਮੋਦੀ ਦੀ ਸਰਕਾਰ ਆ, ਠੀਕ ਆ। ਇਹ ਤੋਂ ਗਾਹਾਂ ਜਿਹੜਾ ਅਸੀਂ ਸੁਣ ਰਹੇ ਪ੍ਰਦੂਸ਼ਣ ਨੂੰ ਲੈ ਕੇ ਕਿੱਡੀ ਛੀਟਾਕਸ਼ੀ ਹੋ ਰਹੀ ਦਿੱਲੀ ਨੂੰ। ਅਸੀਂ ਕਹਿੰਦੇ ਜਿੰਨੀਆਂ ਸਰਕਾਰਾਂ ਨੇ, ਜਿੰਨੀ ਇੰਡਸਟਰੀ ਆ, ਚਾਹੇ ਜਮਨਾ ਦਾ ਪਾਣੀ ਹੋਵੇ, ਚਾਹੇ ਗੰਗਾ ਦਾ ਪਾਣੀ ਹੋਵੇ, ਚਾਹੇ ਬਿਆਸ ਦਾ ਪਾਣੀ ਹੋਵੇ, ਚਾਹੇ ਸਤਲੁਜ ਦਾ ਪਾਣੀ ਹੋਵੇ, ਸਾਰੇ ਜ਼ਹਿਰੀਲੇ ਆ। ਇਹ ਕਾਰਪੋਰੇਟ ਮਾਡਲ ਆ ਇੰਡਸਟਰੀ ਦਾ। ਅਸੀਂ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ। ਹਾਂ, ਜਿਹੜੇ ਜਿਹੜੀ ਮੈਨੇਜਮੈਂਟ ਹੋਣੀ ਚਾਹੀਦੀ ਆ, ਜਿਹੜੇ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਲਾ ਕਾਨੂੰਨ ਆ, ਉਹ ਲਾਗੂ ਕਿਤੇ ਵੀ ਨਹੀਂ ਹੁੰਦਾ। ਅਸੀਂ ਕਦੀ ਇੰਡਸਟਰੀ ਦੇ ਵਿਰੋਧੀ ਨਹੀਂ। ਜਿਹੜੀ ਇੰਡਸਟਰੀ ਮਨੁੱਖਾਂ ਵਾਸਤੇ ਪਾਣੀ ਦੇ ਹੇਠ ਜ਼ਹਿਰ ਘੋਲਦੀ ਆ, ਇੰਡਸਟਰੀ ਨਹੀਂ ਹੋਣੀ ਚਾਹੀਦੀ ਸਾਡੇ ਇਹ ਆ। ਔਰ ਇਹਦੇ ਨਾਲ ਮੈਂ ਕਿਹਾ ਜਿੱਦੇ ਅਸੀਂ ਬੈਠੇ ਆ, ਇਹ ਪੁਆਧ ਵੀ ਪੀੜਤ ਆ, ਇਹ ਇਹਨਾਂ ਗੱਲਾਂ ਨਾਲ ਪੁਆਧ ਵੀ ਪੀੜਤ ਹੈਗਾ। ਅਸੀਂ ਇੰਡਸਟਰੀ ਦੇ ਕਦੀ ਵਿਰੋਧੀ ਨਹੀਂ ਹੋਏ। ਇਸ ਕਰਕੇ ਇਹ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਔਰ ਆਉਣ ਵਾਲੇ ਸਮੇਂ ਜਿਵੇਂ ਐਸਕੇਐਮ ਦੀ ਚਿੱਠੀ ਆਈ ਹੈਗੀ ਆ, ਉਹਦੇ ਤੇ ਕੇਐਮਐਮ ਦੀ ਮੀਟਿੰਗ ਕਰਕੇ ਵਿਚਾਰ ਕਰਾਂਗੇ। ਸਰਕਾਰ ਦਾ ਸੱਦਾ ਆਇਆ, ਉਹਦੇ ਤੇ ਵਿਚਾਰ ਕਰਾਂਗੇ। ਦੋਵੇਂ ਫੋਰਮ ਅੱਗੇ ਦਾ ਅੰਦੋਲਨ ਕਿਵੇਂ ਤੇਜ਼ ਕੀਤਾ ਜਾਵੇ, ਕੀ ਅੱਗੇ ਪ੍ਰੋਗਰਾਮ ਬਣਾਉਣੇ ਆ। ਸੋ ਮੀਟਿੰਗਾਂ ਕੱਲ੍ਹ ਤੇ ਪਰਸੋਂ ਕਰਕੇ ਇਹ ਤੁਹਾਡੇ ਸਾਹਮਣੇ ਸਾਰੇ ਪ੍ਰੋਗਰਾਮ ਆ ਜਾਣਗੇ। ਔਰ ਅੰਤ 'ਚ ਫੇਰ ਕਿ ਅਸੀਂ ਜਥਾ ਲੈ ਕੇ ਜਾਣਾ ਸ਼ੰਭੂ, ਜ਼ਰੂਰ ਪ੍ਰੈਸ ਸਾਨੂੰ ਕਵਰੇਜ ਦੇਵੇ। ਰਾਏ ਸਾਹਿਬ ਦੋ ਮਿੰਟ ਗੱਲ ਕਰ ਲੈਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।